ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਹਾਈ ਪੁਆਇੰਟ ਤੇ ਬਾਬਾ ਸਾਹਿਬ ਦਾ ਸਟੈਚੂ ਲੱਗਾ ਹੈ, ਉਹਦੇ ਪੁਖਤਾ ਪ੍ਰਬੰਧ, ਉਹਦੇ ਸਾਫ ਸਫਾਈ ਦੇ ਪ੍ਰਬੰਧ, ਆਲੇ ਦੁਆਲੇ ਜੋ ਕਾਰਾਂ ਖੜੀਆਂ ਹੋ ਜਾਂਦੀਆਂ ਜਾਂ ਕੋਈ ਵੀ ਹੈ, ਕੋਈ ਸ਼ਰਾਰਤੀ ਅਨਸਰ ਕਿਸੇ ਵੇਲੇ ਵੀ, ਕਿਸੇ ਟਾਈਮ ਵੀ ਸਾਡੇ ਮੁਕੇਰੀਆਂ ਵਾਲੇ ਸਟੈਚੂ ਤੇ ਛੇੜਛਾੜ ਕਰ ਸਕਦਾ, ਉਹਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਉਸ ਦੇ ਸਬੰਧ ਦੇ ਵਿੱਚ ਜੋ ਅੰਮ੍ਰਿਤਸਰ ਘਟਨਾ ਹੋਈ ਹੈ, ਉਸ ਦੇ ਸਬੰਧ ਦੇ ਵਿੱਚ ਅਸੀਂ ਮੁਕੇਰੀਆਂ ਦੇ ਵਿੱਚ ਰੋਸ ਮਾਰਚ ਕਰ ਰਹੇ ਹਾਂ। ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ।
ਜੀ ਹੋਣ, ਸਤਿਗੁਰੂ ਨਾਭਾ ਦਾਸ ਜੀ ਮਹਾਰਾਜ ਹੋਣ ਜਾਂ ਹੋਰ ਕੋਈ ਪੈਗੰਬਰ ਹੋਵੇ ਸਾਡਾ, ਜਦੋਂ ਵੀ ਕਿਸੇ ਅਨਸਰ ਨੇ ਉਹਨਾਂ ਦਾ ਅਪਮਾਨ ਕੀਤਾ ਤੇ ਸਾਡਾ ਭਾਈਚਾਰਾ, ਸਮੁੱਚਾ ਸ਼ਹਿਰ ਸਾਡਾ, ਉਹ ਵੱਧ ਚੜ੍ਹ ਕੇ ਅੱਗੇ ਆਇਆ। ਤੇ ਅੱਜ ਵੀ ਮੇਰਾ ਡਰਾਈਵਰ ਭਾਈਚਾਰਾ ਵੀ ਸਾਡੇ ਨਾਲ ਮਿਲਿਆ ਕੇ ਔਰ ਕਿਸਾਨ ਹਿਤਕਾਰੀ ਸਭਾ ਜਿਹੜੀ ਆ, ਉਹ ਵੀ ਉਹਨਾਂ ਦੇ
ਜੋ ਕੱਲ੍ਹ ਦੀ ਘਟਨਾ ਤੁਸੀਂ ਸਾਰੇ ਜਾਣੂ ਹੋ, ਟੈਲੀਵਿਜ਼ਨ ਤੇ, ਪ੍ਰਿੰਟ ਮੀਡੀਆ ਤੇ, ਜੋ ਇੱਕ ਬਹਿਰੂਪੀਆ ਟਾਈਪ ਦਾ ਲੋਕ, ਜੋ ਇੱਕ ਬਹੁਤ ਵੱਡੀ ਪੌੜੀ ਲੈ ਕੇ, ਜਿਹਨੂੰ ਚਾਰ ਪੰਜ ਚੰਗੇ ਤਗੜੇ ਆਦਮੀ ਵੀ ਨਹੀਂ ਚੱਕ ਸਕਦੇ, ਬੜੀ ਸਾਜ਼ਿਸ਼ ਦੇ ਨਾਲ ਸਾਡੇ ਬਾਬਾ ਸਾਹਿਬ ਦਾ ਸਟੈਚੂ, ਉਹਦੇ ਨਾਲ ਪੌੜੀ ਲਾ ਕੇ ਇੱਕ 3-4 ਕਿਲੋ ਦਾ ਹੈਮਰ ਲੈ ਕੇ ਬਹਿਰੂਪੀਏ ਟਾਈਪ ਦੇ ਲੋਕ ਨੇ ਅੰਮ੍ਰਿਤਸਰ ਦੇ ਵਿੱਚ, ਜਿਹਦੇ ਵਿੱਚ ਉਹ ਸਟੈਚੂ ਤੇ ਚੜ੍ਹ ਕੇ ਉਹਨੇ ਸਾਡੇ ਬਾਬਾ ਸਾਹਿਬ ਦੇ ਤੇ ਵਾਰ ਕੀਤੇ। ਉਹ ਬਾਬਾ ਸਾਹਿਬ ਦੇ ਸਟੈਚੂ ਤੇ ਵਾਰ ਨਹੀਂ ਸੀ, ਉਹ ਸਾਡੇ ਪੂਰੇ ਪੰਜਾਬ ਦੇ, ਪੂਰੇ ਸਮਾਜ ਦੇ ਦਲਿਤ ਜਥੇਬੰਦੀਆਂ ਦੇ ਤੇ ਉਹਨਾਂ ਦੇ ਜਿਹੜੇ ਕਾਰਜਕਰਤਾ ਹੈ, ਉਹਨਾਂ ਦੇ ਹਿਰਦਿਆਂ ਤੇ ਵਾਰ ਕੀਤੇ। ਉਹ ਅਸੀਂ ਚਾਹੁੰਦੇ ਹਾਂ ਵੀ ਉਹ ਸਾਜ਼ਿਸ਼ ਕਰਤਾ ਉਹ ਬੇਨਕਾਬ ਹੋ ਗਏ। ਉਹ ਜੇ ਫੜ ਲਿਆ, ਉਹਨੂੰ ਅੰਦਰ ਕਰਤਾ, ਬੇਅਦਬੀ ਦੀ ਧਾਰਾ ਲੱਗ ਗਈ ਉਹਦੇ ਤੇ।
ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਭਗਵੰਤ ਮਾਨ ਹਾਏ ਹਾਏ, ਹਾਏ ਹਾਏ, ਹਾਏ। ਸਾਜ਼ਿਸ਼ ਕਰਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਜ਼ਿਸ਼ ਕਰਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਬੇਡਕਰ ਪ੍ਰੇਮੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ। ਸਾਜ਼ਿਸ਼ ਕਰਤਾ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ।
ਪ੍ਰਧਾਨ ਮੁਕੇਰੀਆਂ। ਅੱਜ ਅਸੀਂ ਸਾਰੇ ਮੇਰੇ ਦਲਿਤ ਭਰਾ ਸਾਰੇ ਅੱਜ ਇਕੱਠੇ ਹੋਏ ਆ, ਕਿਉਂਕਿ ਕੱਲ ਦੀ ਜੋ ਘਟਨਾ ਆ ਅੰਮ੍ਰਿਤਸਰ, ਬਹੁਤ ਹੀ ਮੰਦਭਾਗੀ ਘਟਨਾ, ਮੈਂ ਕਹਿੰਦਾ ਬਹੁਤ ਹੀ ਮਾੜੀ ਘਟਨਾ ਹੋਈ ਹੈ, ਜੋ ਕਿ ਪੰਜਾਬ ਵਿੱਚ ਅੱਜ ਤੱਕ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਕੋਈ ਇਦਾਂ ਦਾ ਕਦੀ ਕਦੀ ਮਤਲਬ ਕਿ ਇਦਾਂ ਦਾ ਹਮਲਾ ਜੋ ਵੀ ਉਹਨਾਂ ਨੇ ਕੀਤਾ ਆ, ਤੋੜ ਭੱਜ ਕਦੀ ਨਹੀਂ ਹੋਈ ਸੀਗੀ। ਇਹ ਫਸਟ ਟਾਈਮ ਇਦਾਂ ਦਾ ਹੋਇਆ ਆ, ਜੋ ਕਿ ਮੈਂ ਕਹਿੰਦਾ ਆ ਕਿ ਦੇਖੋ, ਸਰਕਾਰ ਉੱਤੇ ਮੈਂ ਸਿੱਧੇ ਬਲੇਮ ਲਾਉਣਾ, ਪ੍ਰਸ਼ਾਸਨ ਉੱਤੇ, ਕਿ ਇੱਕ ਤੁਸੀਂ ਗਣਤੰਤਰ ਦਿਵਸ ਤੇ ਅਗਰ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਹਮਲਾ ਹੋ ਸਕਦਾ ਆ, ਤਾਂ ਬਾਅਦ ਵਿੱਚ ਕੀ ਹੋਏਗਾ? ਤੇ ਇਹ ਬਹੁਤ ਜ਼ਰੂਰੀ ਹੈ। ਦੇਖੋ, ਇਹਨਾਂ ਦੇ ਟਾਈਮ ਵਿੱਚ ਹੀ ਸਿੱਧੂ ਮੂਸੇਵਾਲਾ ਸਟਾਰ ਇੱਕ ਉਹਨਾਂ ਦਾ ਹੋਇਆ, ਕਈ ਖਿਡਾਰੀ ਮਾਰੇ ਗਏ, ਤਾਂ ਹੁਣ ਇੱਕ ਆ ਵੀ ਇੱਕ ਸਾਨੂੰ ਦੇਖਣ ਨੂੰ ਮਿਲ ਗਈ ਜਿਹੜੀ ਚੀਜ਼ ਆਪਾਂ ਨਹੀਂ ਸੋਚੀ ਸੀਗੀ। ਤਾਂ ਮੈਂ ਇਹੀ ਕਹਿੰਦਾ ਆ, ਦੇਖੋ, ਜੋ ਵੀ ਹੈਗਾ ਆ, ਪ੍ਰਸ਼ਾਸਨ ਨੂੰ ਚਾਹੀਦਾ ਹੈ ਜਿਹੜਾ ਵੀ ਇਹਦੇ ਪਿੱਛੇ ਸਮਾਜ ਗਲਤ ਤੱਤਵ ਹੈਗੇ ਆ, ਉਹਨਾਂ ਦੇ ਬਣਦੀ ਕਾਰਵਾਈ ਜੋ ਕਰਨੀ ਚਾਹੀਦੀ ਹੈ।
ਪ੍ਰਧਾਨ ਜੀ, ਪ੍ਰਧਾਨ ਜੀ, ਉਹਨੂੰ ਫੜ ਵੀ ਲਿਆ ਗਿਆ ਆ, ਪਰਚਾ ਵੀ ਦਰਜ ਹੋ ਚੁੱਕਿਆ। ਹੁਣ ਆਪਾਂ ਕੀ ਚਾਹੁੰਦੇ ਆ ਜੀ?
ਜੋ ਉਹਦੇ ਪਿੱਛੇ ਦੇਖੋ ਜੀ, ਉਹਨੇ ਇਕੱਲੇ ਨਾਲ ਨਹੀਂ ਕੀਤਾ। ਇੱਕ ਪੌੜੀ ਦੇਖੋ, ਸੀੜੀ ਕਿੱਡੀ ਵੱਡੀ ਆ, ਉਹ ਇਕੱਲਾ ਤਾਂ ਲੈ ਕੇ ਨਹੀਂ ਆ ਸਕਦਾ। ਕੋਈ ਨਾ ਕੋਈ ਉਹਦੇ ਨਾਲ ਸੀਗੇ ਬੰਦੇ, ਜਿਹੜੇ ਉਹਨਾਂ ਚੜ੍ਹ ਕੇ ਉੱਤੇ ਗਿਆ ਆ, ਉਹਨੂੰ ਚੜਾਇਆ ਗਿਆ ਆ। ਮੈਂ ਕਹਿੰਦਾ ਜੋ ਵੀ ਉਹਦੇ ਨਾਲ ਹੈਗੇ ਆ, ਉਹਨੂੰ ਫੜਿਆ ਜਾਵੇ ਤੇ ਤਹਿ ਤੱਕ ਜਾਇਆ ਜਾਵੇ ਕਿ ਜੋ ਵੀ ਹੈਗਾ ਆ, ਅਗਰ ਰਾਜਨੀਤਿਕ ਕੋਈ ਹੈਗਾ ਆ, ਉਹਨੂੰ ਵੀ ਫੜਿਆ ਜਾਵੇ, ਜੋ ਵੀ ਸਮਾਜਿਕ ਤੱਤਵ ਜੋ ਗਲਤ ਹਰਕਤ ਕਰ ਰਿਹਾ, ਉਹਨੂੰ ਫੜਿਆ ਜਾਵੇ।